ਪੋਸਟ ਪੰਜਾਬੀ ਦੇਖ ਰਹੇ ਹੋ ਤੇ ਮੈਂ ਤੁਹਾਡੇ ਨਾਲ ਗੁਰਦੀਪ ਕੌਰ। ਨਵੇਂ ਸਾਲ ਤੇ ਵੱਡਾ ਝਟਕਾ ਲੱਗਾ ਹੈ ਕਿਉਂਕਿ ਗੈਸ Cylinder ਦੀਆਂ ਕੀਮਤਾਂ ਵਧੀਆਂ ਨੇ ਤੇ ਹੋਰ ਦੇਸ਼ ਦੇ ਵਿੱਚ ਛੇ ਵੱਡੇ ਬਦਲਾਵ ਹੋਣ ਜਾ ਰਹੇ ਨੇ, ਜਿਸ ਦਾ ਆਮ ਲੋਕਾਂ ਦੀ ਜ਼ਿੰਦਗੀ ਤੇ ਜੇਬ ਤੇ ਪੂਰਾ ਪੂਰਾ ਅਸਰ ਪੈਣ ਵਾਲਾ ਹੈ। ਜੀ ਹਾਂ, ਗੱਲ ਕਰ ਰਹੇ ਹਾਂ ਗੈਸ Cylinder ਦੀ, ਜਿਸ ਦੇ ਵਿੱਚ ਇੱਕ ਸੌ ਗਿਆਰਾਂ ਰੁਪਏ ਕੀਮਤਾਂ ਵਧੀਆਂ ਨੇ ਕਮਰਸ਼ੀਅਲ ਕਮਰਸ਼ੀਅਲ ਗੈਸ Cylinder ਦੀਆਂ। ਹਾਲਾਂਕਿ ਘਰੇਲੂ ਗੈਸ Cylinder ਦੇ ਵਿੱਚ ਕੋਈ ਵੀ ਬਦਲਾਅ ਨਹੀਂ ਕੀਤਾ ਗਿਆ ਤੇ ਉਸ ਦੇ ਨਾਲ ਹੀ ਕਾਰਾਂ ਦੀਆਂ ਕੀਮਤਾਂ ਵੀ ਵਧੀਆਂ ਨੇ। ਉਸ ਦੇ ਨਾਲ ਹੀ ਰੇਲਵੇ ਤੋਂ ਲੈ ਕੇ ਹੋਰ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਵੱਡੇ ਬਦਲਾਵ ਸਰਕਾਰ ਕਰਨ ਜਾ ਰਹੀ ਹੈ। ਹਾਲਾਂਕਿ ਇਸ ਦੀ ਕੋਈ ਵੀ ਟਾਈਮਲਾਈਨ ਨਹੀਂ ਦਿੱਤੀ ਗਈ, ਪਰ ਇਹ ਜ਼ਰੂਰ ਕਿਹਾ ਗਿਆ ਹੈ ਕਿ ਜਨਵਰੀ ਦੋ ਹਜ਼ਾਰ ਛੱਬੀ ਦੇ ਵਿੱਚ ਇਹ ਵੱਡੇ ਬਦਲਾਅ ਹੋ ਸਕਦੇ ਨੇ। ਪਰ ਸਭ ਤੋਂ ਪਹਿਲਾ ਝਟਕਾ ਕਿ ਕਮਰਸ਼ੀਅਲ ਗੈਸ Cylinder ਦੀਆਂ ਕੀਮਤਾਂ ਇੱਕ ਸੌ ਗਿਆਰਾਂ ਰੁਪਏ ਵੱਧ ਗਈਆਂ ਨੇ। ਤਾਂ ਉੱਨੀ ਕਿਲੋ ਵਾਲਾ ਕਮਰਸ਼ੀਅਲ ਗੈਸ Cylinder ਇੱਕ ਸੌ ਗਿਆਰਾਂ ਰੁਪਏ ਮਹਿੰਗਾ ਹੋ ਗਿਆ ਹੈ। ਦਿੱਲੀ ਦੇ ਵਿੱਚ ਇਸ ਦੀ ਕੀਮਤ ਇੱਕ ਸੌ ਗਿਆਰਾਂ ਰੁਪਏ ਵੱਧ ਕੇ ਸੋਲਾਂ ਸੌ ਇਕਾਨਵੇਂ ਰੁਪਏ ਹੋ ਗਈ ਹੈ ਤੇ ਉੱਥੇ ਹੀ ਮੁੰਬਈ ਦੇ ਵਿੱਚ ਵੀ ਸੋਲਾਂ ਸੌ ਬਤਾਲੀ ਤੱਕ ਕੀਮਤਾਂ ਕਮਰਸ਼ੀਅਲ ਗੈਸ Cylinder ਦੀਆਂ ਪਹੁੰਚ ਚੁੱਕੀਆਂ ਨੇ। ਤਾਂ ਅਗਰ ਗੱਲ ਕਰੀਏ ਰੇਲਵੇ ਦੀ, ਤਾਂ ਬਾਰਾਂ ਜਨਵਰੀ ਤੋਂ ਦਿਨ ਦੇ ਵਿੱਚ ਰੇਲਵੇ ਰਿਜ਼ਰਵੇਸ਼ਨ ਦੇ ਲਈ ਆਧਾਰ ਹੁਣ ਜ਼ਰੂਰੀ ਹੋਏਗਾ। ਤਾਂ ਅਜਿਹੇ ਯੂਜ਼ਰਸ ਜਿਨ੍ਹਾਂ ਦਾ ਆਪਣਾ I R C T C account ਆਧਾਰ ਦੇ ਨਾਲ ਲਿੰਕ ਨਹੀਂ ਹੈ, ਉਹ ਸਵੇਰੇ ਅੱਠ ਵਜੇ ਤੋਂ ਰਾਤ ਬਾਰਾਂ ਵਜੇ ਤੱਕ ਟਿਕਟ ਬੁੱਕ ਨਹੀਂ ਕਰ ਪਾਉਗੇ। ਤਾਂ ਇਹ ਨਿਯਮ ਜਿਹੜਾ ਕੇਵਲ ਰਿਜ਼ਰਵ ਟਿਕਟ ਬੁਕਿੰਗ ਖੁੱਲਣ ਤੋਂ ਪਹਿਲੇ ਦਿਨ ਦੇ ਲਈ ਹੈ। ਤਾਂ ਉੱਥੇ ਹੀ ਕਾਰਾਂ ਦੀ ਅਗਰ ਗੱਲ ਕਰੀਏ ਤਾਂ ਹੁੰਡਈ ਤੋਂ ਲੈ ਕੇ ਐਮ ਜੀ, ਨਿਸਾਨ ਜਿੱਦਾਂ ਦੀਆਂ ਕੰਪਨੀਆਂ, ਉਹਨਾਂ ਦੀਆਂ ਕਾਰਾਂ ਮਹਿੰਗੀਆਂ ਹੋ ਗਈਆਂ ਨੇ। ਭਾਰਤ ਦੇ ਵਿੱਚ ਆਪਣੀਆਂ ਗੱਡੀਆਂ ਦੀਆਂ ਕੀਮਤਾਂ ਵਧਾਉਣ ਦੇ ਲਈ ਇਹਨਾਂ ਕਾਰ ਕੰਪਨੀਆਂ ਨੇ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਐਲਾਨ ਕਰ ਦਿੱਤਾ ਹੈ, ਜਿਸ ਦੇ ਵਿੱਚ ਹੁੰਡਈ, ਐਮ ਜੀ, ਨਿਸ਼ਾਨ ਵਰਗੀਆਂ ਕੰਪਨੀਆਂ ਸ਼ਾਮਲ ਨੇ। ਤੇ ਇਸ ਦੇ ਵਿੱਚ ਹੀ ਮਰਸੀਡੀਜ਼ ਬੈਂਜ਼ ਦੀ ਅਗਰ ਗੱਲ ਕਰੀਏ ਤਾਂ ਸਾਰੇ ਮਾਡਲਸ ਇਹਨਾਂ ਦੀਆਂ ਕੀਮਤਾਂ ਦੋ ਪਰਸੈਂਟ ਤੱਕ ਵਧੀਆਂ ਨੇ। ਤਾਂ ਨਿਸ਼ਾਨ ਇੰਡੀਆ ਦੀ ਗੱਲ ਕਰੀਏ ਤਾਂ ਮੈਗਨਾਈਟ ਤੇ ਹੋਰ ਕਾਰਾਂ ਦੀਆਂ ਕੀਮਤਾਂ ਵਿੱਚ ਤਿੰਨ ਪਰਸੈਂਟ ਤੱਕ ਦੀਆਂ ਕੀਮਤਾਂ ਵਧਾਈਆਂ ਗਈਆਂ ਨੇ। ਤੇ ਇਸ ਦੇ ਨਾਲ ਹੀ ਹੁੰਡਈ ਇੰਡੀਆ, ਜਿਸ ਦੇ ਵਿੱਚ ਕਰੇਟਾ, ਵੈਨਿਊ ਤੇ ਆਈ ਟਵੰਟੀ ਹੋਰ ਜਿਹੜੀਆਂ ਕੀਮਤਾਂ ਇਸ ਦੇ ਵਿੱਚ ਜ਼ੀਰੋ ਪੁਆਇੰਟ ਛੇ ਪਰਸੈਂਟ ਦੀ ਵਡੋਤਰੀ ਕੀਤੀ ਗਈ ਹੈ। ਤੇ ਉਸ ਦੇ ਨਾਲ ਹੀ ਸੀ ਐਨ ਜੀ ਤੇ ਘਰੇਲੂ ਪੀ ਐਨ ਜੀ ਹੁਣ ਸਸਤੀ ਹੋਵੇਗੀ। Petroleum and Natural Gas Regulatory Board ਨੇ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਗੈਸ ਟਰਾਂਸਪੋਰਟੇਸ਼ਨ ਚਾਰਜ ਜਿਹੜਾ ਘੱਟ ਕਰ ਦਿੱਤਾ ਹੈ। ਤਾਂ ਇਸ ਤੋਂ ਬਾਅਦ ਦੇਸ਼ ਦੇ ਅਲੱਗ-ਅਲੱਗ ਰਾਜਾਂ ਦੇ ਵਿੱਚ ਸੀ ਐਨ ਜੀ ਤੇ ਘਰੇਲੂ ਨੈਚੁਰਲ ਗੈਸ ਯਾਨੀ ਕਿ ਪੀ ਐਨ ਜੀ ਦੀਆਂ ਕੀਮਤਾਂ ਜਿਹੜੀਆਂ ਨੇ ਦੋ ਤੋਂ ਤਿੰਨ ਰੁਪਏ ਪ੍ਰਤੀ ਯੂਨਿਟ ਤੱਕ ਘਟ ਜਾਣਗੀਆਂ। ਤਾਂ ਵੱਡੇ ਬਦਲਾਅ ਜਿਹੜੇ ਨੇ ਦੋ ਹਜ਼ਾਰ ਛੱਬੀ ਦੇ ਵਿੱਚ ਨਵੇਂ ਸਾਲ ਤੇ ਦੇਖਣ ਨੂੰ ਮਿਲਣ ਵਾਲੇ ਨੇ, ਜਿਸ ਦੇ ਵਿੱਚ ਅਗਰ ਗੱਲ ਕਰੀਏ ਤਾਂ ਐਵੀਏਸ਼ਨ ਫਿਊਲ ਦੀਆਂ ਕੀਮਤਾਂ ਘਟਣ ਦੇ ਨਾਲ ਹਵਾਈ ਟਿਕਟ ਜਿਹੜੀ ਹੈ ਸਸਤੀ ਹੋ ਸਕਦੀ ਹੈ। ਤਾਂ ਕਿਤੇ ਨਾ ਕਿਤੇ ਜਿੱਥੇ ਜੇਬ ਤੇ ਅਸਰ ਵੀ ਪਿਆ ਤੇ ਉੱਥੇ ਕੁਝ ਰਾਹਤ ਹੁੰਦੀ ਵੀ ਜ਼ਰੂਰ ਦਿਖਾਈ ਦੇ ਰਹੀ ਹੈ। ਤਾਂ ਨਵੇਂ ਸਾਲ ਤੇ ਹਵਾਈ ਯਾਤਰਾ ਕਰਨ ਵਾਲੇ ਲੋਕਾਂ ਨੂੰ ਜ਼ਰੂਰ ਰਾਹਤ ਦੀ ਉਮੀਦ ਹੈ, ਕਿਉਂਕਿ ਤੇਲ ਕੰਪਨੀਆਂ ਨੇ ਐਵੀਏਸ਼ਨ ਫਿਊਲ ਦੇ ਦਾਮ ਕਰੀਬ ਸੱਤ ਹਜ਼ਾਰ ਰੁਪਏ ਘਟਾ ਦਿੱਤੇ ਨੇ, ਜਿਸ ਕਰਕੇ ਹਵਾਈ ਟਿਕਟ ਜਿਹੜੀ ਹੈ ਹੁਣ ਸਸਤੀ ਹੋ ਸਕਦੀ ਹੈ। ਤਾਂ ਉੱਥੇ ਹੀ ਅੱਠਵੇਂ ਵੇਤਨ ਆਯੋਗ ਦੇ ਨਾਲ ਸੈਲਰੀ ਵੱਧ ਸਕਦੀ ਹੈ। ਤਾਂ ਵੱਡਾ ਬਦਲਾਅ, ਕੇਂਦਰ ਸਰਕਾਰ ਨੇ ਅੱਠਵਾਂ ਵੇਤਨ ਆਯੋਗ ਲਾਗੂ ਕਰਨ ਦਾ ਐਲਾਨ ਕੀਤਾ ਹੈ। ਹੱਲੇ ਟਾਈਮਲਾਈਨ ਨਹੀਂ ਦੱਸੀ ਗਈ, ਲੇਕਿਨ ਇਹ ਜ਼ਰੂਰ ਮੰਨਿਆ ਜਾ ਰਿਹਾ ਹੈ ਕਿ ਜਨਵਰੀ ਦੋ ਹਜ਼ਾਰ ਛੱਬੀ ਤੋਂ ਇਹ ਵੀ ਜਿਹੜਾ ਨਿਯਮ ਲਾਗੂ ਹੋ ਸਕਦਾ ਹੈ। ਤਾਂ ਸਰਕਾਰ ਦਾ ਕਹਿਣਾ ਹੈ ਕਿ ਜਿਹੜੇ ਕੇਂਦਰੀ ਕਰਮਚਾਰੀ ਨੇ, ਉਹਨਾਂ ਦੀਆਂ ਸੈਲਰੀਜ਼ ਜਾਂ ਪੈਨਸ਼ਨ ਹੋ ਗਏ, ਇਹ ਜਿਹੜੇ ਨੇ ਇਹਨਾਂ ਦੇ ਵਿੱਚ ਕਾਫੀ ਰਾਹਤ ਮਿਲ ਸਕਦੀ ਹੈ, ਵੱਧ ਸਕਦੀਆਂ ਨੇ ਸੈਲਰੀਆਂ। ਤਾਂ ਰਕਮ ਜਿਹੜੀ ਹੈ ਕਰਮਚਾਰੀਆਂ ਨੂੰ ਮਿਲਣ ਵਾਲੀ ਹੁਣ ਜ਼ਰੂਰ ਵੱਧ ਸਕਦੀ ਹੈ। ਹਾਲਾਂਕਿ ਕਿਸ ਦਿਨ ਤੋਂ ਇਹ ਨਿਯਮ ਲਾਗੂ ਹੋਏਗਾ, ਇਸ ਦੀ ਕੋਈ ਵੀ ਟਾਈਮਲਾਈਨ ਨਹੀਂ ਦੱਸੀ ਗਈ ਹੈ। ਤਾਂ ਛੇ ਵੱਡੇ ਬਦਲਾਅ ਜਿਹੜੇ ਨੇ ਨਵੇਂ ਸਾਲ ਤੇ ਹੋਣ ਵਾਲੇ ਨੇ, ਜਿਸ ਦੇ ਵਿੱਚ ਗੈਸ Cylinder, ਜਿਹੜਾ ਕਮਰਸ਼ੀਅਲ ਗੈਸ Cylinder ਹੈ, ਉਸ ਦੀਆਂ ਕੀਮਤਾਂ ਇੱਕ ਸੌ ਗਿਆਰਾਂ ਰੁਪਏ ਜ਼ਰੂਰ ਵੱਧ ਗਈਆਂ ਨੇ। ਤਾਂ ਕੇਂਦਰ ਸਰਕਾਰ ਨੇ ਅੱਠਵਾਂ ਵੇਤਨ ਆਯੋਗ ਲਾਗੂ ਕਰਨ ਦਾ ਵੀ ਐਲਾਨ ਕਰ ਦਿੱਤਾ ਹੈ।